ਹਾਂਜੀ, ਜੇਕਰ ਤੁਸੀਂ ਵੀ ਸੁਨਾਮ ਦੇ ਵਿੱਚੋਂ ਕੋਈ ਯੂਨੀਕ ਕੱਪੜੇ ਲੈਣਾ ਚਾਹੁੰਦੇ ਹੋ ਜਿਹੜੇ ਹਨੇਰੇ 'ਚ ਚਮਕਦੇ ਨੇ, ਦੱਸੋ ਬਾਈ ਜੀ।
ਸਟੋਨ ਵਰਕ ਵਾਲੀਆਂ ਆਪਣੇ ਕੋਲ ਜੈਡ ਬਲੈਕ ਟੀ-ਸ਼ਰਟ ਆਈਆਂ ਨੇ, ਜ਼ਰਕਨ ਵਰਕ ਕੀਤਾ ਹੋਇਆ, ਬਹੁਤ ਸੋਹਣੇ ਤੇ ਯੂਨੀਕ ਆਰਟੀਕਲ ਨੇਗੇ, ਯੂਨੀਸੈਕਸ ਟੀ-ਸ਼ਰਟਾਂ ਨੇ। ਐਵੇਂ ਆਪਣੇ ਕੋਲ ਰੇਡੀਅਮ ਵਾਲੀਆਂ ਟੀ-ਸ਼ਰਟ ਆਈਆਂ ਨੇ, glow in the dark T-shirt ਨੇ, ਬਹੁਤ ਸੋਹਣੇ ਤੇ ਯੂਨੀਕ ਆਰਟੀਕਲ ਨੇ, ਮੇਡ ਇਨ ਥਾਈਲੈਂਡ ਦੇ ਸਾਰੇ ਪੀਸ ਨੇ। ਸੌ ਘੱਟੋ ਘੱਟ ਸੌ ਪੀਸ ਆਪਣੇ ਕੋਲ ਇਹ ਮਿਲ ਜੂਗਾ। ਇਦਾਂ ਹੀ ਆਪਣੇ ਕੋਲ ਸੈਂਡੋ ਆਈਆਂ ਨੇ ਜਿਮ ਲਵਰ ਦੋਸਤਾਂ ਵਾਸਤੇ, ਬਹੁਤ ਸੋਹਣੇ ਆਰਟੀਕਲ ਨੇਗੇ, ਅਲੱਗ-ਅਲੱਗ ਤਰ੍ਹਾਂ ਦੇ ਕੋਡ ਸੈੱਟ ਨੇ ਪੂਰੇ ਇਹਨਾਂ ਦੇ, ਵਿਦ ਕੱਛੇ ਨਾਲ ਨੇ। ਐਵੇਂ ਹੀ ਆਪਣੇ ਕੋਲ ਇੱਕ ਲੀਲਨ ਦੀਆਂ ਸ਼ਰਟ ਆਈਆਂ ਨੇ, ਬਹੁਤ ਸੋਹਣੇ ਆਰਟੀਕਲ ਨੇ, ਪੰਜ ਆਏ ਨੇ ਕਲਰ। ਸੁਨਾਮ ਸ਼ਹਿਰ ਦੇ ਵਿੱਚ ਆਪਣੀ ਹੀ ਦੁਕਾਨ ਤੋਂ ਮਿਲਣਗੀਆਂ ਇਕੱਲੀਆਂ ਲੀਲਨ ਦੀਆਂ ਸ਼ਰਟਾਂ। ਬਹੁਤ ਸੋਹਣੇ ਤੇ ਯੂਨੀਕ ਫੈਬਰਿਕ ਨੇਗੇ, ਸਾਰੇ ਚੀਜ਼ਾਂ ਦੇ ਰੰਗ ਦੀ ਆਪਣੀ ਗਾਰੰਟੀ ਆ। ਇਹੋ ਜਿਹੇ ਕੱਪੜੇ ਸੁਨਾਮ ਸ਼ਹਿਰ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ, ਆਪਣੀ ਫੁੱਲ ਗਾਰੰਟੀ ਆ। ਤੁਹਾਡੀ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਅਠਾਸੀ ਸੱਤ ਸੌ ਇੱਕੀ ਇਕਤਾਲੀ ਇੱਕ ਸੌ ਬਾਰਾਂ। ਜਲਦੀ ਤੋਂ ਜਲਦੀ ਸੋਨੀ ਕਲੈਕਸ਼ਨ ਸੁਨਾਮ ਸਿਨੇਮਾ ਰੋਡ ਤੇ ਜ਼ਰੂਰ ਵਿਜ਼ਿਟ ਕਰੋ। ਧੰਨਵਾਦ ਜੀ।